ਜੀ ਕੀ ਫਤਿਹ। ਸੋ ਅਸੀਂ ਜਿਵੇਂ ਕਿਹਾ ਸੀ, ਸੋ ਅੱਜ ਸੋ ਸਾਡੀਆਂ ਭੈਣਾਂ ਨੇ ਕਬੱਡੀ ਖੇਡਦੀਆਂ, ਸੋ ਪੰਜਾਬ ਦਾ ਨਾਂ ਰੋਸ਼ਨ ਕੀਤਾ ਜੀ ਇਹਨਾਂ ਨੇ।
ਇਹ ਆਪਣੇ ਨਾਲ ਹੈ ਪਿੱਛੇ
ਸੋ ਅਸੀਂ ਇਹਨਾਂ ਨੂੰ ਅੱਜ ਗੱਡੀ ਦੇ ਰਹੇ ਹਾਂ ਤੇ ਇੱਕ ਗੱਡੀ ਆਪਣਾ
ਜਾਰੀ।
ਜਾਰੀ ਨੂੰ ਕਬੱਡੀ ਵਾਲਾ।
ਕਬੱਡੀ ਵਾਲੇ ਨੂੰ ਇਹ ਭਾਊ ਨੇ ਸਪੈਸ਼ਲ ਫਰਮਾਇਸ਼ ਸੀ ਵੀ ਦੇਣੀ ਆ, ਠੀਕ ਆ, ਵੀ ਗੱਡੀ ਫੜਾਉਣੀ ਆ ਕੁੜੀਆਂ ਨੂੰ।
ਮੈਂ ਤੁਹਾਡੀ ਹੈ ਸਾਰਿਆਂ ਨਾਲ ਹੀ।
ਤੇ ਹੁੰਦਲ ਸਾਹਿਬ, ਮੈਂ, ਅਸੀਂ ਤਿੰਨੇ ਅੱਜ ਕਿ ਆਪਣੇ ਪਿੰਡ ਜਦੋਂ ਆਏ ਸੀ ਹਨਾ, ਤੇ ਅਸੀਂ ਉਦੋਂ ਕਹਿ ਕੇ ਗਏ ਸੀ ਤੇ ਅੱਜ ਗੱਡੀ ਤੇ ਗੱਡੀ ਇੱਕ ਦੇਣੀ ਸੀ ਤੇ ਭਲਵਾਨ ਕਹਿੰਦਾ ਵੀ ਇੱਕ ਹੋਰ ਵੀ ਦੇਣੀ ਆ ਹੈ।
ਜਾਰੀ।
ਸੋ ਝਾਰੀ ਨੂੰ, ਠੀਕ ਆ। ਤੇ ਬਾਕੀ ਹੁਣ ਇੰਟਰਵਿਊ ਸਵੇਰ ਦਾ ਟਾਈਮ ਆ, ਗੱਡੀ ਦਈਏ, ਬਾਅਦ ਚ ਕਰਦੇ ਆ।
ਬਣ ਕੇ ਕਿਉਂ ਬਈ, ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਪਰਿਵਾਰ ਵੱਲੋਂ, ਕਿਉਂਕਿ ਤੁਸੀਂ ਇੰਨਾ ਮਾਣ ਬਖਸ਼ਤਾ, ਅਸੀਂ ਕਦੇ ਵੀ ਸੋਚਿਆ ਨਹੀਂ ਸੀ।
Thank you, thank.
ਸਭ ਤੋਂ ਵੱਡੀ ਭੈਣ ਸੰਤੋਸ਼ ਸ਼ਰਮਾ ਖੇਡਦੀ ਸੀ, ਉਸ ਤੋਂ ਬਾਅਦ ਮੈਂ ਖੇਡਣ ਲੱਗੀ ਹਾਂ, ਉਸ ਤੋਂ ਬਾਅਦ ਛੋਟੀ ਖੇਡਣ ਲੱਗੀ ਆ। ਜਿਵੇਂ ਅਸੀਂ
ਸਾਨੂੰ ਮੈਂ ਤੁਹਾਡੀ ਗੱਲ ਟੋਕਦਾ, ਤੁਸੀਂ ਵੀ ਅੱਗੇ ਆਓ।
ਸੀ ਇਹਨਾਂ ਦੀ।
ਸੋ ਇਹ ਭਰਾਵਾਂ ਨੇ ਮੈਨੂੰ ਬਹੁਤ ਆਖਿਆ ਵੀ ਕੁੜੀਆਂ ਬਹੁਤ ਮਿਹਨਤ ਕਰਦੀਆਂ, ਵੀ ਤੁਹਾਨੂੰ ਇੱਥੇ ਜਾਣਾ ਚਾਹੀਦਾ। ਤੇ ਇੱਕ ਆਪਣਾ ਭਰਾ ਆ ਖੁਸ਼ੀ ਦੁੱਗਾ, ਵੀ ਜਾਣਾ ਚਾਹੀਦਾ। ਅਸੀਂ ਜਦੋਂ ਗਏ ਤੇ ਸਾਨੂੰ ਵਾਕਈ ਲੱਗਿਆ ਵੀ ਯਾਰ ਘਰ ਵੀ ਸਾਨੂੰ ਨਾਲ ਖੜਨਾ ਚਾਹੀਦਾ। ਸੋ ਅਸੀਂ ਵੀ ਖੜੇ। ਇਹ ਸਾਡੇ ਸੀਨੀਅਰ ਪਲੇਅਰ ਨੇ, ਸਾਨੂੰ ਕਬੱਡੀ ਦਾ ਵੀ ਬਹੁਤ ਮਿਹਨਤ ਕਰਕੇ ਬੰਦਾ ਹਨਾ। ਤੇ ਬਾਕੀ ਫਿਰ ਗੱਲ ਹੋ ਜਾਂਦੀ ਆ ਤੇ ਸਾਡਾ ਪੈਰ ਧਰਤੀ ਤੇ ਨਹੀਂ ਲੱਗਦਾ। ਸੋ ਸਾਡੀਆਂ ਭੈਣਾਂ ਨੂੰ ਵੀ ਹੋਰ ਮਿਹਨਤ ਕਰੋ, ਜਿੰਨੇ ਜੋਗੇ ਹੋਏ ਤੁਹਾਡੇ ਨਾਲ ਖੜਾਂਗੇ।
ਬਸ ਵੀਰੇ,
ਹਰ ਪੰਜਾਬ ਦੀ ਭੈਣ ਨਾਲ, ਹਰ ਪੰਜਾਬ ਦੀ ਧੀ ਨਾਲ, ਜਿਹੜੀ ਮਿਹਨਤ ਕਰਦੀ ਹੈ, ਜਿਹੜੀ ਪੰਜਾਬ ਦਾ ਨਾਂ ਰੋਸ਼ਨ ਕਰ। ਪੰਜਾਬ ਕੱਲਾ ਨਹੀਂ, ਹਰਿਆਣਾ ਵੀ ਬਈ, ਦੋਵਾਂ ਚੋਂ, ਕਿਉਂਕਿ ਮੈਂ ਟੀਮ ਇਹਨਾਂ ਵੱਲੋਂ ਖੇਡਦਾ, ਇਹਨਾਂ ਵੱਲੋਂ ਰਿਹਾ। ਅਸੀਂ ਹੈਗੇ ਦੋਵੇਂ ਹਰਿਆਣੇ ਦੇ ਆ ਪਹਿਲਾਂ।
ਸਰਸੇ ਦੇ ਵਿੱਚ।
ਹਾਂ, ਫਤਿਹਾਬਾਦ।
ਬਸ ਵੀਰੇ।
ਤੇ ਹੜ੍ਹ ਪੀੜਤਾਂ ਵਿੱਚ ਤੁਸੀਂ ਮਦਦ ਕਾਫੀ ਮਦਦ ਕੀਤੀ ਹੈ, ਤੇ ਉੱਥੇ ਤੁਸੀਂ ਕੁੜੀਆਂ ਨੂੰ ਕਬੱਡੀ ਖਿਡਾਰਨਾਂ ਨੂੰ ਕਿਹਾ ਸੀ ਕਿ ਤੁਹਾਡੇ ਵੱਲੋਂ ਗੱਡੀ ਦਿੱਤੀ ਜਾਏਗੀ, ਕੀ ਉਹਦੇ 'ਚ?
ਹਾਂ ਹਾਂਜੀ, ਆਪਾਂ ਨੇ ਜਦੋਂ ਇਹਨਾਂ ਦੇ ਘਰ ਦੀ ਪ੍ਰੋਬਲਮ ਆਈ ਹੈ, ਉਦੋਂ ਅਸੀਂ ਘਰ ਵਾਸਤੇ ਇਹਨਾਂ ਨੂੰ ਜੋ ਇਹਨਾਂ ਦੀ ਮਦਦ ਕਰਕੇ ਆਏ ਸੀਗੇ ਉੱਥੇ। ਇਹ ਗੁੜੀਆ ਨੂੰ ਕਹਿ ਕੇ ਆਏ ਸੀਗੇ ਵੀ ਜੋ ਵੀ ਭਾਈ ਤੇਰੇ ਘਰ ਦਾ ਲੱਗੂਗਾ, ਅਸੀਂ ਤੇਰੇ ਨਾਲ ਖੜ੍ਹੇ, ਬਾਕੀ ਤੇਰੇ ਵਿਆਹ ਨੂੰ ਗੱਡੀ ਮੇਰੇ ਵੱਲੋਂ, ਮੈਂ ਕਿਹਾ ਸੀ ਵੀ ਮੈਂ ਦਊਂਗਾ। ਉਦੋਂ ਫਿਰ ਤਾਂ ਕਰਕੇ ਟੂਰਨਾਮੈਂਟ ਨੂੰ ਆਪਾਂ ਦੇਣੀ ਸੀ ਉੱਥੇ, ਚਲੋ ਜਵਾਕ ਦਾ ਉਹ ਹੋ ਗਿਆ, ਆਪਣਾ ਨੁਕਸਾਨ ਹੋ ਗਿਆ, ਉਹ ਚੀਜ਼ ਕਰਕੇ ਅਸੀਂ ਫਿਰ ਹੁਣ ਰੱਖਿਆ ਸੀ ਵੀ ਅੱਜ ਦਾ ਦਿਨ ਗੁਰੂ ਘਰ 'ਚ ਵੀ ਗੱਡੀ ਨਾਲ, ਚਲੋ ਜੋ ਕਿਹਾ ਹੋਇਆ, ਇਹਨਾਂ ਦੀ ਗੱਡੀ ਲਈ ਖੜ੍ਹੀ ਸੀਗੀ, ਤਾਂ ਇਹਨਾਂ ਨੂੰ ਕਿਹਾ ਵੀ ਭਾਈ ਗੱਡੀ ਲੈ ਕੇ ਜਾਓ, ਤਾਂ ਅੱਜ ਇਹਨਾਂ ਨੂੰ ਬੁਲਾ ਕੇ ਜੀ ਗੱਡੀ ਨਾਲ ਸਨਮਾਨ ਕਰਨਾ।